ਯੁੱਧ ਨਸ਼ਿਆਂ ਵਿਰੁੱਧ ਤਹਿਤ ਫਤਿਹਗੜ੍ਹ ਸਾਹਿਬ ਵਿਖੇ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਜ਼ਿਲ੍ਹੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਤੇ ਚੈਕਿੰਗ ਕੀਤੀ ਗਈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਘਰਾਂ ਦੇ ਅੰਦਰ ਵੜ ਕੇ ਹਰ ਇੱਕ ਚੀਜ਼ ਦੀ ਬਾਰੀਕੀ ਦੇ ਨਾਲ ਤਲਾਸ਼ੀ ਲੈ ਰਹੀ ਹੈ। ਬਸੀ ਪਠਾਣਾ ਦੇ ਪਿੰਡ ਦਫੇੜਾ, ਖਮਾਣੋ, ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਥਾਵਾਂ ਤੇ ਇਹ ਕਾਸੋ ਆਪਰੇਸ਼ਨ ਚਲਾਇਆ ਗਿਆ। ਉੱਥੇ ਇਸ ਮੌਕੇ ਬੋਲਦਿਆਂ ਐਸਪੀਡੀ ਫਤਿਹਗੜ੍ਹ ਸਾਹਿਬ ਰਕੇਸ਼ ਯਾਦਵ ਦਾ ਕਹਿਣਾ ਹੈ ਕਿ ਚੈਕਿੰਗ ਦੌਰਾਨ ਐਨਡੀਪੀਐਸ ਦੇ 8 ਪਰਚੇ ਦਰਜ ਕਰਕੇ 8 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ ਤਹਿਤ ਪੂਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈ। ਹੋਰ ਵੀ ਜਿਹੜੀ ਸਪੈਸ਼ਲ ਗੱਲ ਹੈ ਕਿ ਸਾਡੇ ਕੋਲ ਜਿਹੜੀ ਬਾਕੀ ਜਨਰਲ ਪਬਲਿਕ ਦੇ ਵੱਲੋਂ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਉਹ ਸਪੈਸੀਫਿਕ ਇਨਫੋਰਮੇਸ਼ਨ ਦੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹ ਕਾਰਵਾਈ ਨੂੰ ਅੰਜਾਮ ਦਿੰਦੇ ਹੋਏ ਪੂਰੇ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਹੈ, ਇਹ ਬੜਾ ਕਾਮਯਾਬ ਆਪਰੇਸ਼ਨ ਹੋਇਆ ਹੈ ਅੱਜ ਦੇ ਦਿਨ। ਔਰ ਹੁਣ ਤੱਕ ਅਜੇ ਕਾਰਵਾਈ ਜਾਰੀ ਹੈ, ਬਟ ਹੁਣ ਤੱਕ 8 ਪਰਚੇ ਐਨਡੀਪੀਐਸ ਦੇ ਦਿੱਤੇ ਗਏ ਹੈ, ਜਿਹਦੇ ਵਿੱਚ 8 ਬੰਦੇ ਅਰੈਸਟ ਹੋਏ ਹੈ। ਔਰ ਇਹਦੇ ਜਿਹੜੀ ਰਿਕਵਰੀ ਹੈ, ਉਹ ਚਿੱਟੇ ਦੀ ਰਿਕਵਰੀ ਹੈ, ਇੰਜੈਕਸ਼ਨ ਹੈ ਔਰ ਟੈਬਲੇਟਸ ਹੈਗੀ। ਸੋ ਇਸ ਹਿਸਾਬ ਨਾਲ ਸਾਰੀ ਰਿਕਵਰੀ ਹੈ। ਜਿਹੜਾ ਓਵਰਆਲ ਰਿਕਵਰੀ ਵਾਲਾ ਵੇਰਵਾ ਹੈ, ਉਹ ਤੁਹਾਨੂੰ ਜਦੋਂ ਕਲੋਜ਼ ਹੋ ਜਾਊਗਾ ਆਪਰੇਸ਼ਨ, ਉਸ ਤੋਂ ਬਾਅਦ ਇਕੱਠਾ ਕਰਕੇ ਤੁਹਾਨੂੰ ਦਿੱਤਾ ਜਾਊਗਾ।
ਤੇ ਨਾਲ ਹੀ ਨਾਲ ਉਹਨਾਂ ਸਖਤ ਲਹਿਜੇ ਦੇ ਵਿੱਚ ਇਹ ਵੀ ਕਿਹਾ ਹੈ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਨਸ਼ਾ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਕਿ ਜਿਹੜਾ ਨਸ਼ੇ ਦੇ ਆਦੀ ਹੋ ਗਏ, ਉਹ ਸਾਡੇ ਟਾਰਗੇਟ ਨਹੀਂ ਹੈਗੇ। ਉਹ ਸਾਡੇ ਵਾਸਤੇ, ਉਹ ਸਾਡੇ ਵਿੱਚ ਦੇ ਹੀ ਬੰਦੇ ਹੈਗੇ ਜਿਹੜੇ ਗਲਤ ਸੰਗਤ ਕਰਕੇ ਜਾਂ ਕਿਸੇ ਵੀ ਹਿਸਾਬ ਨਾਲ ਨਸ਼ੇ ਦੇ ਵਿੱਚ ਆ ਗਏ ਨੇ। ਤੋ ਅਸੀਂ ਉਹ ਕਿਸੇ ਵੀ ਲੈਵਲ ਤੇ ਸਾਡੇ ਯੂਨੀਫਾਰਮ ਦੇ ਵਿੱਚ ਜਿਹੜੇ ਵੀ ਤੁਹਾਨੂੰ ਚਾਹੇ ਮੁਲਾਜ਼ਮ ਨਜ਼ਰ ਆਂਦਾ, ਚਾਹੇ ਐਸਐਚਓ ਹੈ, ਚਾਹੇ ਡਿਪਟੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਕਿਸੇ ਵੀ ਲੈਵਲ ਤੇ ਉਹ ਪਹੁੰਚੇ, ਪਹੁੰਚ ਕਰਕੇ ਆਪਣੀ ਗੱਲ ਕਰਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨਾਂ ਦੀ ਜੋ ਵੀ ਸਹਾਇਤਾ ਹੋ ਸਕਦੀ ਹੈ, ਉਹ ਕੀਤੀ ਜਾਏਗੀ। ਮੋਸਟ welcome ਹੈ ਜੀ ਉਹਨਾਂ ਦਾ।
Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।